ਹੁਣ ਮੈਂ ਕੀ ਕਰਾਂ? ਕਮੇਟੀ ਵਾਲੀ ਨੇ ਵੀ ਜਵਾਬ ਦੇ ਦਿੱਤਾ ਵਾ, ਮੁੰਡੇ ਨੂੰ ਪੈਸਿਆਂ ਦੀ ਲੋੜ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ, ਆ ਜਾਓ ਅੰਦਰ।
ਚੱਲ ਬੈਠੀ।
ਬਹੁਤ ਇੱਥੇ ਮੈਂ ਪਾਣੀ ਲਿਆਉਣੀ ਤੁਹਾਡੇ ਲਈ।
ਨਹੀਂ, ਪਾਣੀ ਨਹੀਂ ਪੀਣਾ, ਪਹਿਲਾਂ ਬਹਿ ਕੇ ਮੇਰੀ ਗੱਲ ਸੁਣ।
ਹਾਏ ਹਾਏ, ਕੀ ਹੋ ਗਿਆ ਹੈ?
ਹੋਣਾ ਕੀ ਹੈ, ਕੀ ਪੰਗਾ ਪਾਇਆ ਸੀ ਇੱਥੇ? ਤੇਰੀ ਸੱਸ ਨੇ ਫੋਨ ਕਰਕੇ ਸੱਦਿਆ ਮੈਨੂੰ।
ਇੱਥੇ ਤੇ ਕੋਈ ਗੱਲ ਨਹੀਂ ਹੋਈ ਐਡੀ।
ਮੈਨੂੰ ਕੀ ਪਤਾ ਹੁਣ, ਜਾ ਹੁਣ ਨਾਲੇ ਪਾਣੀ ਲਿਆ ਤੇ ਨਾਲੇ ਸੱਸ ਆਪਣੀ ਨੂੰ ਘਲਾ।
ਕੋਈ ਨਹੀਂ, ਮੈਂ ਘਲਾਉਣੀ ਆ, ਆਉਣੀ ਇੱਥੇ, ਮੈਂ ਪਾਣੀ ਲੈ ਆਵਾਂ, ਨਾਲੇ ਮੰਮੀ ਨੂੰ ਬੁਲਾਉਣੀ।
ਆਹੋ, ਜਾ ਬੁਲਾ ਕੇ ਲਿਆ ਫਿਰ। ਸੁੱਖ ਹੋਵੇ ਸਹੀ, ਇੰਨੀ ਜ਼ਬਰਦਸਤ ਫੋਨ ਕਰਕੇ ਸੱਦਿਆ, ਖਰੇ ਕੀ ਕਹਿਣਾ ਇਹਨੇ, ਕੀ ਚੰਨ ਚਾੜਿਆ ਹੋਏ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ, ਤੁਸੀਂ ਆਪਣਾ ਸੁਣਾਓ।
ਬਸ ਵਧੀਆ ਸਾਡਾ ਵੀ।
ਆ ਲਓ ਮੰਮੀ, ਪਾਣੀ ਪੀ ਲਓ।
ਲਿਆ ਭੈਣ ਜੀ ਨੂੰ ਵੀ ਲਿਆ ਦੇਣਾ ਸੀ ਪਾਣੀ।
ਮੰਮੀ, ਪੀਣਾ ਪਾਣੀ ਤੁਸੀਂ?
ਨਹੀਂ, ਮੈਂ ਨਹੀਂ ਪੀਣਾ।
ਚਲੋ ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਣੀ।
ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ ਆ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ ਆਪਣਾ?
ਬਸ ਵਧੀਆ, ਕਣਕ ਕੁਣਕ ਸਾਂਭ ਲਈ ਆ?
ਹਾਂਜੀ ਹਾਂਜੀ, ਸਾਂਭੀ ਗਈ ਹੈ।
ਹਾਏ ਰੱਬਾ, ਹੁਣ ਮੈਂ ਕੀ ਕਰਾਂ ਵੇ? ਮੰਮੀ ਨੇ ਤੇ ਮੰਮੀ ਨੂੰ ਸੱਦ ਲਿਆ, ਹੁਣ ਕੋਈ ਨਵਾਂ ਪਵਾੜਾ ਨਾ ਪੈ ਜਾਵੇ। ਚੱਲ ਜੋ ਹੋਏਗੀ ਵੇਖੀ ਜਾਏਗੀ, ਗਲਤੀ ਤੇ ਮੈਂ ਵੀ ਕੀਤੀ ਆ।
ਅੱਛਾ।
ਹੋਰ ਤੁਸੀਂ ਸੁਣਾਓ, ਤੁਸੀਂ ਬੜਾ ਕਾਹਲੀ ਕਾਹਲੀ ਚ ਫੋਨ ਕੀਤਾ, ਕੀ ਗੱਲ ਹੋ ਗਈ ਆ?
ਮੈਂ ਤੈਨੂੰ ਭੈਣ ਜੀ ਕੀ ਦੱਸਾਂ, ਮੈਨੂੰ ਬੜਾ ਪਵਨ ਨੇ ਤੰਗ ਕੀਤਾ ਵਾ।
ਹੂੰ। ਕਿਉਂ, ਕੀ ਗੱਲ ਹੋ ਗਈ?
ਇੰਨੇ ਨਜਾਇਜ਼ ਖਰਚੇ ਕਰਦੀ। ਚੱਲ ਮੈਂ ਇਹ ਤੇ ਅੱਜ ਤੱਕ ਚੱਲ ਗਈ ਆ, ਕਦੀ ਭਾਈ ਕੱਪਾਂ ਵਾਲਾ ਖਿਲਾਰ ਲਿਆ, ਕਈ ਸੂਟਾਂ ਵਾਲਾ ਸੇਲ ਵਾਲਾ ਖਿਲਾਰ ਲਿਆ, ਕਦੀ ਕੁਛ ਕਰ ਲਿਆ।
ਅੱਛਾ।
ਮੈਂ ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆਪੇ ਕਿਤੇ ਨਾ ਕਿਤੇ ਆਖੇ ਲੱਗੂਗੀ ਨਾ।
ਆਹੋ।
ਵੇਖੋ ਭੈਣ ਜੀ, ਮੇਰੀ ਕਿਹੜਾ ਕੋਈ ਧੀ ਆ, ਹੈਗਾ ਤੇ ਮੇਰਾ ਇਹੋ ਹੀ ਆ ਸਭ ਕੁਛ।
ਹਾਂਜੀ। ਠੀਕ।
ਉਹ ਤੁਹਾਨੂੰ ਪਤਾ ਕਿੰਨੀ ਔਖੀ ਕਮਾਈ ਕਰਦਾ ਵਾ, ਤੇ ਇਹ ਫਿਰ ਵੀ ਉਹ ਕੁਛ ਕਰਦੀ ਆ।
ਹੂੰ। ਅੱਛਾ।
ਚੱਲ ਮਨਾ, ਜੋ ਹੋ ਗਿਆ ਸੋ ਹੋ ਗਿਆ, ਚਾਹ ਤੇ ਘੁੱਟ ਬਣਾ ਪਹਿਲਾਂ।
ਤੇ ਹੁਣ ਮੈਂ ਗਈ ਅਨੰਦਪੁਰ ਸਾਹਿਬ, ਇਹਨੇ ਮੇਰੇ ਮਗਰੋਂ ਆਹ ਵੇਖੋ ਸੋਫਿਆਂ ਦੇ ਕਵਰ ਆਹ ਵੀ ਬਦਲਾਏ ਆ, ਫਿਰ ਇਹਨੇ ਪਰਦੇ ਨਵੇਂ ਲਿਆਂਦੇ ਆ।
ਠੀਕ ਹੈ।
ਤੇ ਮੈਂ ਅਲਮਾਰੀ ਖੋਲੀ ਤੇ ਵਿੱਚ ਪੈਸੇ ਘੱਟ ਗਏ। ਪਹਿਲਾਂ ਤਾਂ ਮੈਨੂੰ ਚਾਬੀ ਨਹੀਂ ਇਹਨੇ ਇੱਕ ਹਫ਼ਤਾ ਦਿੱਤੀ।
ਠੀਕ।
ਫਿਰ ਮੈਂ ਇਹਨੂੰ ਜਦੋਂ ਆਖਿਆ ਕਿ ਮੈਨੂੰ ਚਾਬੀ ਦੇ, ਤੇ ਚਾਬੀ ਦਿੱਤੀ ਆ। ਤੇ ਹੁਣ ਜਦੋਂ ਮੈਂ ਪੁੱਛਿਆ ਪੈਸੇ ਕਿੱਥੇ ਆ ਵਿੱਚੋਂ ਗਏ, ਤੇ ਕਹਿੰਦੀ ਆ ਕਿ ਮੈਂ ਤੇ ਅਲਮਾਰੀ ਖੋਲੀ ਨਹੀਂ ਤੇ ਤੂੰ ਤੇ ਪੈਸੇ ਰੱਖੇ ਨਹੀਂ, ਮੇਰਾ ਨਾਂ ਝੂਠਾ ਲਾਉਂਦੀ ਆ।
ਅੱਛਾ, ਤੁਹਾਨੂੰ ਬਿਨਾਂ ਪੁੱਛੇ ਪੈਸੇ ਲਏ ਨੇ?
ਅਲਮਾਰੀ ਚੋਂ ਕੱਢੇ, ਮੈਂ ਦੇ ਕੇ ਗਈ ਕਿ ਸੰਦੀਪ ਨੂੰ ਵੇਲੇ ਕੁ ਵੇਲੇ ਲੋੜ ਪੈਂਦੀ ਆ ਤੇ ਚੱਲ ਵਰਤੇ ਜਾਂਦੇ ਆ, ਤੇ ਜੇ ਮੈਂ ਚਾਬੀ ਨਾਲ ਲੈ ਜਾਊਂਗੀ ਤੇ ਮਗਰੋਂ ਇਹਨਾਂ ਵਰਤਣੇ ਕਿਸ ਤਰ੍ਹਾਂ ਆ?
ਠੀਕ ਆ।
ਆਪਾਂ ਨੂੰ ਭੈਣ ਜੀ ਜ਼ਰੂਰੀ ਸੀ ਆ ਚੀਜ਼ਾਂ।
ਚਲੋ ਕੋਈ ਨਹੀਂ ਭੈਣ ਜੀ, ਨਿਆਣੀ ਸਿਆਣੀ ਆ, ਮੈਂ ਉਹਨੂੰ ਪੁੱਛਣੀ ਆ, ਸਮਝਾਉਣੀ ਆ ਉਹਨੂੰ ਮੈਂ।
ਚਲੋ ਇਹ ਵੀ ਕੋਈ ਗੱਲ ਨਹੀਂ ਜੇ ਲੈ ਲਏ ਆ।
ਹਾਂਜੀ।
ਫਿਰ ਕਹਿੰਦੀ ਮੇਰਾ ਭਰਾ ਮੈਨੂੰ ਪੈਸੇ ਦੇ ਕੇ ਗਿਆ, ਮੈਂ ਉਹਦੇ ਪਰਦੇ ਲਏ ਆ।
ਅੱਛਾ। ਠੀਕ।
ਤੇ ਭਰਾ ਇਹਦਾ ਫਿਰ ਭੈਣ ਜੀ ਫਿਰ ਤੁਸੀਂ ਆਖਣਾ ਵਾ ਚਲੋ ਭਰਾ ਦਿੰਦੇ ਆ ਭੈਣਾਂ ਨੂੰ, ਭੈਣਾਂ ਲੈਂਦੀਆਂ ਵੀ ਆ ਭਰਾਵਾਂ ਕੋ, ਪਰ ਦਿਨੀ ਵਾਰੀ।
ਚਲੋ ਕੋਈ ਨਹੀਂ, ਮੈਂ ਮੁੰਡੇ ਨੂੰ ਵੀ ਪੁੱਛ ਲਾਂਗੀ ਵੀ ਕਦੋਂ ਦਿੱਤੇ, ਮੈਨੂੰ ਤੇ ਪਤਾ ਨਹੀਂ, ਤੇ ਮੈਂ ਇਹਨੂੰ ਵੀ ਸਮਝਾਉਣੀ ਆ ਤੇ ਨਾਲੇ ਪੁੱਛਦੀ ਆ।
ਤੇ ਤੇ ਰਕਮ ਤੇ ਇਹਨਾਂ ਦੀ ਆ ਜਿਹੜੀ ਇਹਨੇ ਖਰਾਬ ਕੀਤੀ ਆ। ਅੱਜ ਇੰਨੀ ਕੁ ਗੱਲ ਤੋਂ ਮੈਂ ਕਿਹਾ ਜੇ ਅੱਜ ਮੈਂ ਇੱਥੇ ਨਾ ਨਾ ਇਹਨੂੰ ਫਨ ਪਾਇਆ, ਇਹਨੇ ਫਿਰ ਗਾਂਹ ਹੋਰ ਗਲਤੀਆਂ ਕਰਨੀਆਂ।
ਹਾਂਜੀ।
ਮੇਰਾ ਜੀ ਮੇਰਾ ਜੀ ਨਹੀਂ ਕਰਦਾ ਤੁਹਾਨੂੰ ਕਹਿਣ ਨੂੰ, ਪਰ ਮੈਂ ਸਿਰਫ ਇੱਕ ਮਜਬੂਰੀ ਕਰਕੇ ਕਿਹਾ ਕਿ ਕੱਲ ਨੂੰ ਇਹ ਘਰ ਹੋਰ ਬਰਬਾਦ ਕਰੂਗੀ।
ਨਹੀਂ, ਇਹ ਤੇ ਹੈਗਾ ਹੀ ਆ। ਨਹੀਂ ਚਲੋ, ਸਮਝਾਉਣਾ ਤੇ ਚਾਹੀਦਾ ਹੀ ਆ ਧੀ ਪੁੱਤ ਨੂੰ, ਤੇ ਕੋਈ ਗੱਲ ਨਹੀਂ, ਮੈਂ ਪੁੱਛ ਲੈਣੀ ਆ ਇਹਨੂੰ।
ਚਲੋ ਮੈਂ ਤਾਂ ਹੀ ਤੁਹਾਨੂੰ ਆਖਿਆ ਨਾ, ਮੈਂ ਭੈਣ ਜੀ ਰੌਲਾ ਨਹੀਂ ਇਸੇ ਕਰਕੇ ਪਾਇਆ, ਮੈਂ ਸੰਦੀਪ ਨੂੰ ਵੀ ਨਹੀਂ ਅਜੇ ਤੱਕ ਦੱਸਿਆ ਕਿ ਇਹਨੇ ਆਹ ਕੰਮ ਕੀਤਾ ਵਾ।
ਠੀਕ ਆ।
ਮੈਂ ਕਿਹਾ ਚਲੋ ਤੁਸੀਂ ਮਾਂ ਆ ਉਹਦੀ, ਤੁਹਾਡਾ ਸਮਝਾਉਣਾ ਹੋ ਰਿਹਾ, ਮੇਰਾ ਸਮਝਾਉਣਾ ਉਹਨੂੰ ਥੋੜਾ ਜਿਹਾ ਮਾੜਾ ਲੱਗਦਾ। ਫਿਰ ਵੇਖੋ ਭੈਣ ਜੀ ਕਿੰਨੀਆਂ ਟਰੇਆਂ ਸਾਡੇ ਘਰ, ਕਿੰਨੇ ਗਲਾਸ ਇਹਨੇ ਕੱਚ ਦੇ ਲਏ, ਤੇ ਆ ਵੇਖੋ ਪਲੇਟ 'ਚ ਲਿਆਈ ਪਾਣੀ।
ਹਾਂਜੀ। ਚਲੋ ਕੋਈ ਨਹੀਂ, ਮਾਂ ਵਾਂ ਮੈਂ, ਫਿਰ ਕੀ ਆ, ਮਾਵਾਂ ਨੂੰ ਕੋਈ ਗੱਲ ਨਹੀਂ।
ਤੁਸੀਂ ਤੇ ਮਾਂ ਜੇ, ਚਲੋ ਕੋਈ ਗੱਲ ਨਹੀਂ, ਪਰ ਇਹ ਹਰ ਵਾਰੀ ਇਸ ਤਰ੍ਹਾਂ ਕਰਦੀ ਆ।
ਹਾਂਜੀ। ਚਲੋ।
ਕੋਈ ਵੀ ਭੈਣ ਭਰਾ ਫਿਰ ਉਹ ਚੀਜ਼ਾਂ ਕਾਹਦੇ ਲਈ ਲੈ ਲੈ ਕੇ ਰੱਖਦੀ ਆ।
ਚਲੋ ਕੋਈ ਨਹੀਂ ਭੈਣ ਜੀ, ਮੈਂ ਇਹਨੂੰ ਪੁੱਛਣੀ ਆ, ਬਿਠਾਲ ਕੇ ਸਮਝਾਉਣੀ ਆ ਇਹਨੂੰ ਮੈਂ।
ਚਲੋ ਠੀਕ ਹੈ, ਤੁਸੀਂ ਇਹਨੂੰ ਸਮਝਾਓ।
ਹਾਂਜੀ, ਕੋਈ ਨਹੀਂ, ਸਮਝਾਉਣੀ ਆ।
ਤੇ ਪਵਨ ਚਾਹ ਲਿਆ, ਕਦੋਂ ਦੀ ਤੇਰੀ ਮੰਮੀ ਆਈ ਆ। ਬਾਕੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਤੂੰ ਮੇਰੀ ਭੈਣ ਆ, ਮੈਂ ਤੈਨੂੰ ਤਾਂ ਇਹ ਚੀਜ਼ਾਂ ਦੱਸੀਆਂ ਨੇ।
ਨਹੀਂ ਨਹੀਂ, ਚੰਗਾ ਕੀਤਾ ਤੁਸੀਂ ਸਗੋਂ ਦੱਸਤਾ, ਮੈਨੂੰ ਪਤਾ ਲੱਗ ਗਿਆ, ਮੈਂ ਮੁੰਡੇ ਨੂੰ ਵੀ ਪੁੱਛਾਂਗੀ।
ਤੇ ਮੈਂ ਤੇ ਇਹਨੂੰ ਅੱਗੇ ਵੀ ਇਹ ਗੱਲ ਕਹੀ, ਮੈਂ ਕਿਹਾ ਕਿ ਤੇਰੀ ਤੇ ਮਾਂ ਇੰਨੀ ਸਿਆਣੀ, ਤੇਰੀ ਭਰਜਾਈ ਇੰਨੀ ਸਿਆਣੀ, ਤੂੰ ਕਿਹਦੇ ਤੇ ਚਲੀ ਗਈ ਆ?
ਨਹੀਂ ਚਲੋ ਕੋਈ ਨਹੀਂ, ਹੈ ਤੇ ਬੜੀ ਭੈਣ ਜੀ ਸਿਆਣੀ ਸੀ ਇਹ ਵੀ, ਪਤਾ ਨਹੀਂ ਇਹ ਕਿੱਦਾਂ ਦੇ ਮਨ 'ਚ ਗੱਲ ਆਈ ਵੀ ਮੈਂ ਇਦਾਂ ਪੈਸੇ ਕੱਢ ਲਾਂ ਜਾਂ ਵਰਤ ਲਾਂ। ਕੋਈ ਨਹੀਂ।
ਬਹੁਤੇ ਬਹੁਤੇ ਹੀ ਨਜਾਇਜ਼ ਖਰਚੇ ਕਰਦੀ ਆ।
ਚਲੋ ਕੋਈ ਨਹੀਂ, ਸਮਝਾ ਦਿੰਨੀ ਆ ਮੈਂ ਇਹਨੂੰ।
ਕਰਦੀ ਤੇ ਮੈਂ ਸਾਰੇ ਫਾਲਤੂ ਖਰਚੇ ਹੀ ਰਹੀ ਹਾਂ ਜਿੰਨੇ ਵੀ ਕਰਦੀ ਰਹੀ ਹਾਂ, ਪਰ ਜੋ ਹੋਊਗਾ ਹੁਣ ਵੇਖਾਂਗੇ, ਪਰ ਅੱਜ ਤੋਂ ਬਾਅਦ ਨਹੀਂ ਇਹ ਕੰਮ ਹੋਏਗਾ।
ਚੱਲ ਭੈਣ ਜੀ ਹੁਣ ਆਉਣ ਡਈ ਆ, ਤੈਨੂੰ ਪਿਆਰ ਨਾਲ ਸਮਝਾਇਓ।
ਚਲੋ ਕੋਈ ਨਹੀਂ, ਮੈਂ ਸਮਝਾਉਣੀ ਆ।
ਹਾਂਜੀ।
ਆ ਲਓ, ਚਾਹ ਪੀ ਲਓ।
ਚਲੋ ਭੈਣ ਜੀ ਚਾਹ ਫੜੋ। ਆ ਲਓ ਬਿਸਕੁਟ।
ਨਾ ਭੈਣ ਜੀ, ਮੈਂ ਨਹੀਂ ਖਾਣਾ ਕੁਛ ਵੀ, ਮੈਂ ਨਾ ਰੋਟੀ ਖਾ ਕੇ ਤੁਰੀ ਹਾਂ ਤੇ ਫਿਰ ਨਹੀਂ ਨਹੀਂ, ਮੈਂ ਚਾਹ ਘੁੱਟ ਪੀਣੀ ਆ ਬਸ, ਤੇ ਰੋਟੀ ਨਹੀਂ ਖਾਣੀ।
ਇੱਕ ਹੀ ਲੈ ਲਓ।
ਚੰਗਾ ਭੈਣ ਜੀ, ਮੈਂ ਹੁਣ ਜਾਨੀ ਆ ਤੇ ਪਵਨ ਤੁਹਾਡੇ ਕੋਲ ਬੈਂਦੀ ਤੇ ਫਿਰ ਤੁਸੀਂ ਉਹਨੂੰ ਪਿਆਰ ਨਾਲ ਸਮਝਾਇਓ।
ਨਹੀਂ ਕੋਈ ਨਹੀਂ, ਮੈਂ ਸਮਝਾਉਣੀ, ਤੁਸੀਂ ਜਰਾ ਬਾਹਰ ਤੁਹਾਡੇ ਸਾਹਮਣੇ ਫਿਰ ਸਮਝਾਇਆ ਨਾ, ਫਿਰ ਗੁੱਸਾ ਕਰੂਗੀ।
ਨਹੀਂ ਨਹੀਂ, ਕੋਈ ਗੱਲ ਨੀ, ਨਾਲ ਮੈਂ ਬਹਾਨੇ ਨਾਲ ਨਹੀਂ ਭਾਂਡੇ ਚੁੱਕ ਲਿਆ।
ਹਾਂ ਹਾਂਜੀ, ਭੇਜ ਦੋ। ਇਹ ਕੁੜੀ ਦਾ ਮੈਂ ਕੀ ਕਰਾਂ, ਪਤਾ ਨਹੀਂ ਇਹਨੇ ਕੀ ਕੁਛ ਕਰਨਾ ਹੁੰਦਾ ਈ, ਸਮਝ ਨਹੀਂ ਲੱਗਦੀ ਇਹਦੀ ਕੋਈ, ਇਹ ਕੀ ਕਰਦੀ ਫਿਰਦੀ ਹੈ।
ਹਾਂਜੀ ਮੰਮੀ, ਤੁਸੀਂ ਸੱਦਿਆ ਹੈ ਮੈਨੂੰ?
ਆਹੋ ਸੱਦਿਆ ਸੀ, ਇੱਥੇ ਆ ਮੇਰੇ ਕੋਲ।
ਕਿਉਂ, ਕੀ ਗੱਲ ਆ?
ਤੂੰ ਮੈਨੂੰ ਇਹ ਦੱਸ, ਤੂੰ ਮੈਨੂੰ ਇਹ ਦੱਸ ਵੀ ਤੇਰੀ ਸੱਸ ਕਹਿੰਦੀ ਅਲਮਾਰੀ ਚੋਂ ਪੈਸੇ ਕੱਢੇ, ਉਹ ਕਾਹਲੀ ਕੱਢੇ ਤੂੰ?
ਮੰਮੀ, ਮੈਂ ਪੈਸੇ ਕਿੱਥੇ ਕੱਢੇ ਸੀ?
ਹਾਂ।
ਮੈਂ ਤੇ ਅਸਲ ਮੰਮੀ ਪੈਸਾ ਨਹੀਂ ਦਿੰਦੀ, ਉਹਦਾ ਚੂੰ ਚੂੰ ਕਰਦੀ ਰਹਿੰਦੀ।
ਹੂੰ।
ਮੈਂ ਤੇ ਸਮਾਨ ਹੀ ਲੈਂਦਾ ਕਰਦਾ, ਮੈਂ ਕਿਹੜਾ ਪਿੱਛੇ ਦੇ ਆਈ ਆ।
ਸਮਾਨ ਤੇ ਤੂੰ ਲਿਆਂਦਾ, ਤੈਨੂੰ ਕੀ ਲੋੜ ਘਰ ਉਹਦਾ? ਉਹਦੇ ਵੀ ਤੇ ਭੈਣ ਭਰਾ ਹੁੰਦੇ, ਤੂੰ ਕਾਹਦੇ ਲਈ ਲਿਆਉਣਾ ਸੀ? ਨਾਲੇ ਬੁਰੀ ਬਣੀ, ਉੱਤੋਂ ਤੂੰ ਨਾਂ ਲਾਤਾ ਭਰਾ ਦਾ, ਤੇ ਕੱਲ ਨੂੰ ਤੇਰੇ ਭਰਾ ਨੂੰ ਪਤਾ ਲੱਗਾ ਤੇ ਫੇਰ?
ਭਰਾ ਨੂੰ ਕੋਈ ਗੱਲ ਨਹੀਂ, ਉਹਨੂੰ ਕਿਹੜਾ ਪਤਾ ਲੱਗਣ ਡਿਆ, ਤੇ ਮੈਂ ਕਿਹੜਾ ਕਿਤੇ ਲੈ ਗਈ।
ਪਤਾ ਕਿਉਂ ਨਹੀਂ ਲੱਗਣਾ? ਤੈਨੂੰ ਪਤਾ ਜਿਹੜੀ ਸਾਡੇ ਵੀ ਘਰ ਆਈ ਹੈ ਤੇਰੀ ਭਰਜਾਈ, ਉਹ ਬੜੀ ਪੱਧਰੀ, ਅੱਗੋਂ ਕਿਤੇ ਪਤਾ ਲੱਗ ਗਿਆ ਤੇ ਉਹ ਉਹਦੇ ਨਾਲ ਲੜਾਈ ਫਰੀ ਦੀ ਪਾ ਲੂਗੀ, ਤੇ ਲਏ ਤੂੰ ਹੈ ਨਹੀਂ ਉਹਦੇ ਕੋਲੋਂ।
ਚੱਲ ਕੋਈ ਨੀ ਮੰਮੀ, ਐਰਕਾ ਜੋ ਹੋ ਗਿਆ, ਗਾਂਹ ਨਹੀਂ ਏਦਾਂ ਕਰਦੀ ਮੈਂ।
ਗਾਂਹ ਤੋਂ ਨਾ ਇਹ ਕੰਮ ਕਰੀ, ਤੇ ਗਾਂਹ ਤੋਂ ਮੈਨੂੰ ਲਾਮੇ ਦਾ ਮੌਕਾ ਨਹੀਂ ਮਿਲਣਾ ਚਾਹੀਦਾ।
ਨਹੀਂ, ਗਾਂਹ ਨਹੀਂ, ਨਹੀਂ ਗਾਂਹ ਨਹੀਂ ਕਰਦੀ, ਕੋਈ ਗੱਲ ਨਹੀਂ, ਐਰਕਾ ਜੋ ਹੋ ਗਿਆ, ਮੈਂ ਮੰਮੀ ਨੂੰ।
ਆਹੋ, ਤੂੰ ਰਹਿਣ ਦੇ ਚੀਜ਼ਾਂ ਬਣਾਉਣ ਨੂੰ, ਆਪੇ ਬਣਾ ਲੇਗੀ ਜਿਹਦਾ ਘਰ ਆ।
ਕੋਈ ਨਹੀਂ, ਗਾਂਹ ਨਹੀਂ ਕਰਦੀ।
ਆਹੋ, ਤੇ ਇਹ ਕੰਮ ਨਹੀਂ ਪੁੱਤ ਕਰੀਦਾ ਹੁੰਦੇ, ਫਿਰ ਲਾਮੇ ਮਿਲਦੇ ਤੇ ਚੰਗੇ ਨਹੀਂ ਲੱਗੀਦਾ।
ਠੀਕ।
ਠੀਕ ਹੈ ਨਾ? ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲੈ ਤੇ ਗਾਂਹ ਤੋਂ ਨਾ ਇਹ ਕੰਮ ਕਰੀ।
ਹਾਂ, ਨਹੀਂ ਗਾਂਹ ਨਹੀਂ, ਨਹੀਂ ਗਾਂਹ ਨਹੀਂ ਕਰਦੀ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਤੇ ਹੁਣ ਮੈਂ ਜਾਣਾ ਵਾ ਤੇ ਮੈਂ ਚੱਲੀ ਆ, ਤੇ ਗਾਂਹ ਤੋਂ ਧਿਆਨ ਰੱਖੀ।
ਤੇ ਤੁਸੀਂ ਰੋਟੀ ਨਹੀਂ ਖਾਣੀ?
ਨਹੀਂ, ਮੈਂ ਰੋਟੀ ਨਹੀਂ ਖਾਣੀ, ਮੈਂ ਤੇ ਡਰ ਗਈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਜਿਹੜਾ ਮੈਨੂੰ ਫੋਨ ਕੀਤਾ ਛੇਤੀ ਆਓ ਭੈਣ ਜੀ, ਤੇ ਮੈਂ ਤੇ ਫਿਰ ਛੇਤੀ ਓਦਾਂ ਹੀ ਭੱਜੀ ਆਈ ਆ।
ਕੋਈ ਨਹੀਂ, ਗਾਂਹ ਨਹੀਂ ਮੈਂ ਏਦਾਂ ਕਰਦੀ ਭੈਣ।
ਤੇ ਗਾਂਹ ਤੋਂ ਤੂੰ ਇਹ ਧਿਆਨ ਰੱਖੀ ਵੀ ਤੂੰ ਕਦੀ ਪੈਸਾ ਨਹੀਂ ਕੱਢਣਾ, ਨਾ ਉਹਨਾਂ ਦੀਆਂ ਚਾਬੀਆਂ ਅਲਮਾਰੀਆਂ ਨੂੰ ਕੋਈ ਹੱਥ ਲਾਉਣਾ ਤੂੰ, ਤੇ ਤੂੰ ਆਪਣੀ ਜਿੰਨੀ ਕੁ ਚੀਜ਼ ਤੇਰੇ ਕੋਲ ਹੈਗੀ ਓਨੀ ਕੁ ਵਰਤ।
ਚੱਲ ਠੀਕ ਹੈ, ਕੋਈ ਨਹੀਂ, ਗਾਂਹ ਨਹੀਂ ਮੈਂ ਕਰਦੀ।
ਹਾਂ, ਤੇ ਚੱਲ ਆ ਚੁੱਕ ਲੈ ਭਾਂਡੇ ਤੂੰ ਵੀ, ਤੇ ਫਿਰ ਮੈਂ ਵੀ ਜਾਣੀ ਆ।
ਚੱਲ ਠੀਕ।
ਭੈਣ ਜੀ।
ਚੰਗਾ ਜੀ, ਚੱਲੇ ਜੇ ਫਿਰ?
ਹਾਂਜੀ, ਮੈਂ ਚੱਲੀ ਆ, ਤੇ ਮੈਂ ਸਮਝਾਤਾ ਏ ਪਵਨ ਨੂੰ।
ਤੇ ਮੈਂ ਤੇ ਆਖਿਆ ਤੂੰ ਰਾਤ ਰਹੇਂਗੀ ਅੱਜ।
ਨਹੀਂ ਨਹੀਂ, ਰਾਤ ਨਹੀਂ ਰਹਿਣਾ, ਫੇਰ ਆਵਾਂਗੀ, ਫੇਰ ਰਹਾਂਗੀ।
ਵਹੁਟੀ ਨੂੰ ਨਾਲ ਲੈ ਕੇ ਆਇਓ।
ਨਹੀਂ ਕੋਈ ਨਹੀਂ, ਮੈਂ ਲਿਆਵਾਂਗੀ, ਤੇ ਹੁਣ ਉਹਨੂੰ ਮੈਂ ਸਮਝਾਤਾ, ਹੁਣ ਨਹੀਂ ਏਦਾਂ ਕਰਦੀ। ਤੇ ਮੈਂ ਪੁੱਛਾਂਗੀ ਮੁੰਡੇ ਨੂੰ ਵੀ ਫੋਨ ਕਰਕੇ ਵੀ ਕਿੱਦਾਂ ਪੈਸੇ ਦਿੱਤੇ ਸੀ, ਕਿੰਨੇ ਦਿੱਤੇ ਸੀ।
ਚਲੋ ਠੀਕ ਹੈ।
ਆਹੋ, ਚਲੋ ਕੋਈ ਨਹੀਂ, ਤੇ ਤੁਸੀਂ ਹੁਣ ਆਖਿਓ ਕੁਛ ਨਾ।
ਹਾਂ, ਚਲ ਆਓ, ਕੋਈ ਨਹੀਂ।
ਆਹੋ।
ਨਹੀਂ, ਮੈਂ ਤੇਰੇ ਉਹਨੂੰ ਕੀ ਕਹਿਣਾ, ਜੇ ਕਹਿਣਾ ਹੁੰਦਾ ਤੇ ਮੈਂ ਤੁਹਾਨੂੰ ਥੋੜੀ ਸੱਦਣਾ ਸੀ।
ਨਹੀਂ ਨਹੀਂ, ਕੋਈ ਗੱਲ।
ਹੁਣ ਮੈਂ ਕੀ ਕਰਾਂ? ਕਮੇਟੀ ਵਾਲੀ ਨੇ ਵੀ ਜਵਾਬ ਦੇ ਦਿੱਤਾ ਵਾ। ਮੁੰਡੇ ਨੂੰ ਪੈਸਿਆਂ ਦੀ ਲੋੜ ਆ, ਤੇ ਪਵਨ ਨੂੰ ਫਿਰ ਆਵਾਜ਼ ਮਾਰਾਂ ਹੁਣ। ਪਵਨ, ਪਵਨ,
ਹਾਂਜੀ ਮੰਮੀ।
ਗੱਲ ਸੁਣ।
ਦੱਸੋ।
ਮੈਂ ਮੈਨੂੰ ਕਮੇਟੀ ਵਾਲੀ ਨੇ ਤੇ ਦੇਤਾ ਪੈਸਿਆਂ ਤੋਂ ਜਵਾਬ, ਆਂਦੀ ਮੇਰੇ ਕੋਲ ਚਾਰ ਪੰਜ ਦਿਨ ਬਣਨੇ ਨੀ ਗੇ ਪੈਸੇ।
ਅੱਛਾ।
ਤੇ ਆਪਣੀ ਚਾਚੀ ਨੂੰ ਫੋਨ ਲਾ ਕੇ ਦੇ ਹਾਂ।
ਲਾ ਦੇਣੀ, ਕੋਈ ਗੱਲ ਨਹੀਂ।
ਲਿਆ ਲਾ ਕੇ ਦੇ।
ਲਿਆਉਣੀ ਫੋਨ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਮੈਂ ਤੈਨੂੰ ਉਡੀਕਦੀ ਹਾਂ, ਮੈਂ ਕਿਹਾ ਆਏਂਗੀ ਤੂੰ।
ਮੈਂ ਆਉਣਾ ਤੇ ਹੈ ਹੀ, ਮੈਨੂੰ ਵੀ ਪਤਾ ਸੀ, ਪਰ ਇਹ ਨਾ ਆੜਤੀਏ ਨੇ ਪੈਸੇ ਨਹੀਂ ਦਿੱਤੇ ਤੇ ਬੈਂਕ ਚੋਂ ਨਿਕਲ ਨਹੀਂ ਡਏ।
ਹੂੰ।
ਤੇ ਮੈਂ ਅੱਗੇ ਕਹਿ ਰਹੀ ਹਾਂ ਕਿ ਦੀਦੀ ਨੂੰ ਚਾਹੀਦੇ ਹੋਣੇ, ਉਹ ਆਂਦੀ ਮੈਂ ਸੋਮਵਾਰ ਦੇ ਕੇ ਜਾਈ, ਤੇ ਮੈਂ ਹੁਣੇ ਹੀ ਇਹਨਾਂ ਨੂੰ ਕਹਿਣ ਡਈ ਹਾਂ ਇਹ ਗੱਲ।
ਉਸ ਤਰ੍ਹਾਂ ਤੇ ਚੱਲ ਇੰਨੀ ਲੋੜ ਨਹੀਂ ਸੀ, ਟਰੈਕਟਰ ਅਚਾਨਕ ਖਰਾਬ ਹੋ ਗਿਆ ਆ। ਤੇ ਕਮੇਟੀ ਵਾਲੀ ਵੱਲ ਵੀ ਗਈ ਹਾਂ ਤੇ ਉਹਨੇ ਵੀ ਨਹੀਂ ਅਜੇ ਦਿੱਤੇ।
ਅੱਛਾ ਅੱਛਾ।
ਤੇ ਮੈਨੂੰ ਆਖਣ ਡਿਆ ਸੀ ਤੇ ਮੈਂ ਚੱਲ ਚਾਚੀ ਤੇਰੀ ਨੂੰ ਪੁੱਛਦੀ ਆ, ਜੇ ਮਿਲ ਜਾਂਦੇ ਆ ਤੇ ਚੱਲ ਲੈ ਕੇ ਤੇ ਵਿਚਾਰਾ ਆਪਣਾ ਥੋੜਾ ਬਹੁਤਾ ਹੁਣ ਟਰੈਕਟਰ ਨੂੰ ਠੀਕ ਤੇ ਕਰਵਾਵੇ। ਤੈਨੂੰ ਵੀ ਪਤਾ ਹੁਣ ਪੈਲੀਆਂ ਵਾਹੁਣੀਆਂ ਵਾ।
ਆਹੋ, ਉਧਰੋਂ ਸੀਜ਼ਨ ਦਾ ਟਾਈਮ ਹੈ, ਚਲ ਦੋ ਕੁ ਦਿਨ ਖਲੋ ਜਾਓ, ਫਿਰ ਮੈਂ ਕਿਤੋਂ ਕਰਕੇ ਦੇਖਦੀ ਆ।
ਹਾਂ ਚੱਲ ਠੀਕ ਆ, ਉਦੋਂ ਤੱਕ ਤੇ ਸ਼ਾਇਦ ਮਿਲ ਹੀ ਜਾਣਗੇ। ਮੇਰਾ ਜੀਅ ਤੇ ਕਰਨ ਨਹੀਂ ਸੀ ਡਿਆ ਕਹਿਣ ਨੂੰ, ਪਰ ਹੁਣ ਤੈਨੂੰ ਪਤਾ ਮਜਬੂਰੀ ਕਰਕੇ ਹੀ ਆ।
ਨਹੀਂ ਨਹੀਂ, ਕੋਈ ਨੀ, ਉਹ ਤੇ ਕੋਈ ਗੱਲ ਨੀ, ਮੈਂ ਵੇਖਨੀ ਜੇ ਤੇ ਕੱਲ ਜਾਂ ਪਰਸੋਂ ਮਿਲ ਗਏ, ਫਿਰ ਮੈਂ ਤੁਹਾਡੇ ਘਰ ਦੇ ਜੂੰਗੀ।
ਹਾਂ ਚਲੋ ਠੀਕ ਆ ਫਿਰ। ਹੈਂ।
ਚੰਗਾ।
ਚੰਗਾ। ਵੇਖ ਲਾ ਪੁੱਤ, ਫਿਰ ਤੂੰ ਕਹਿੰਦੀ ਤੇ ਹੈਗੀ ਆ ਨਾ, ਅੱਜ ਜੇ ਸਾਡੇ ਕੋਲ ਪੈਸੇ ਹੁੰਦੇ ਤੇ ਮੈਨੂੰ ਘਰ ਘਰ ਜਾ ਕੇ ਮੰਗਣੇ ਤਾਂ ਨਾ ਪੈਂਦੇ।
ਮੰਮੀ, ਮੈਂ ਵੀ ਇਹੋ ਸੋਚਣ ਡਈ ਹਾਂ ਵੀ ਮੈਂ ਰਾਤ ਵੀ ਇਹ ਗੱਲ ਸੋਚਦੀ ਰਹੀ ਤੇ ਮੈਂ ਹੁਣ ਵੀ ਇਹੋ ਦਿਮਾਗ 'ਚ ਸੋਚਣ ਡਈ ਵੀ ਮੈਂ ਐਵੇਂ ਫਜ਼ੂਲ ਖਰਚਾ ਹੀ ਕੀਤਾ ਵਾ। ਬਿਨਾਂ ਪੁੱਛੇ ਤੁਹਾਡੇ ਤੋਂ ਪੈਸੇ ਕੱਢ ਲਏ, ਬਿਨਾਂ ਪੁੱਛੇ ਮੈਂ ਵਰਤ ਲਏ। ਉਦੋਂ ਤਾਂ ਮੈਨੂੰ ਇੱਦਾਂ ਲੱਗਦਾ ਸੀ ਵੀ ਹੁਣ ਮੇਰੇ ਹੱਥ 'ਚ ਆ ਤੇ ਮੈਂ ਹੀ ਵਰਤਣੇ, ਇਹਨਾਂ ਨੂੰ ਕਿਹੜੀ ਲੋੜ ਆ ਇਹਨਾਂ ਦੀ। ਪਰ ਸਿਆਣੇ ਸੱਚ ਕਹਿੰਦੇ ਵੀ ਜਿਹੜੇ ਸਿਆਣੇ ਬੰਦੇ ਨੇ ਪੈਸੇ ਸਾਂਭ ਕੇ ਰੱਖੇ ਹੁੰਦੇ ਆ ਨਾ, ਉਹ ਔਖੇ ਟਾਈਮ ਕੰਮ ਆਉਂਦੇ ਆ। ਜੇ ਮੈਂ ਅੱਜ ਰੱਖੇ ਹੁੰਦੇ ਸਾਂਭ ਕੇ ਤਾਂ ਅੱਜ ਮੇਰੇ ਕੰਮ ਤੇ ਆਉਣੇ ਸੀ ਨਾ। ਮੈਂ ਐਵੇਂ ਨਜਾਇਜ਼ ਖਰਚੇ ਕਰ ਲਏ। ਅੱਜ ਜਿੱਥੇ ਪੈਸੇ ਨੇ ਖਲੋ ਜਾਣਾ, ਉੱਥੇ ਪਰਦਿਆਂ ਤੇ ਸੋਫਿਆਂ ਦੇ ਕਵਰਾਂ ਨੇ ਥੋੜ੍ਹਾ ਖਲੋ ਜਾਣਾ ਆਣ ਕੇ।
ਫਿਰ ਤੈਨੂੰ ਉਦੋਂ ਪੁੱਤ ਮੇਰੀ ਗੱਲ ਕਹੀ ਵੀ ਬੁਰੀ ਲੱਗਦੀ ਸੀ ਜਦੋਂ ਮੈਂ ਤੈਨੂੰ ਸਮਝਾਉਂਦੀ ਸਾਂ।
ਆਹੋ, ਇਹ ਤਾਂ ਹੈ ਹੀ, ਪਰ ਹੁਣ ਮੈਂ ਬੜਾ ਪਛਤਾਉਣ ਡਈ ਇਹ ਗੱਲ।
ਹੁਣ ਪੁੱਤ ਪਛਤਾਉਣ ਦਾ ਕੀ ਫਾਇਦਾ।
ਨਾਲੇ ਤਾਂ ਐਵੇਂ ਗੱਲਾਂ ਘਰੋਂ ਬਾਹਰ ਨਿਕਲੀਆਂ ਤੇ ਨਾਲੇ ਇੰਨਾ ਔਖਾ ਹੋਣਾ ਸਾਡੇ ਲਈ ਹੋਣ ਡਿਆ, ਬੜਾ ਔਖਾ ਹੋ ਗਿਆ ਹੈ।
ਚਲੋ ਮੈਨੂੰ ਇੰਨਾ ਹੀ ਬੜਾ ਆ ਕਿ ਜੇ ਤੈਨੂੰ ਇੰਨੇ 'ਚ ਸਮਝ ਆ ਗਈ ਆ ਨਾ, ਇੰਨਾ ਹੀ ਬਹੁਤ ਆ। ਤੇ ਗਾਂਹ ਮੇਰੀ ਧੀ ਆਪਣੇ ਘਰ ਨੂੰ ਘਰ ਸਮਝ ਤੇ ਇਹਨੂੰ ਬਣਾ। ਇੱਥੇ ਕਿਹੜਾ ਕੋਈ ਹੋਰ ਹੈਗਾ ਆ, ਜਾਂ ਤਾਂ ਤੇਰੀ ਕੋਈ ਨਨਾਣ ਆ ਜਾਂ ਤੇਰਾ ਕੋਈ ਦੇਰ ਜੇਠ ਆ।
ਸਭ ਕੁਛ ਤੇਰਾ ਹੀ ਆ। ਉਹ ਤੇ ਜਨਾਨੀ ਦਾ ਪਤਾ ਕੀ ਹਿਸਾਬ ਹੁੰਦਾ ਵਾ, ਢਾਉਣ ਲੱਗੇ ਤੇ ਉਹ ਸੂਈ ਨਾਲ ਵੀ ਘਰ ਢਾਹ ਦਿੰਦੀ ਆ, ਤੇ ਜੋੜਨ ਲੱਗੇ ਨਾ ਤੇ ਤੀਲੇ ਤੀਲੇ ਤੋਂ ਬਣਾ ਲੈਂਦੀ ਆ। ਇਸ ਕਰਕੇ ਮੇਰੀ ਧੀ ਬਣ ਕੇ ਗਾਂਹ ਤੋਂ ਇਹ ਸਿਆਣਪ ਵਰਤ ਆਪਣੀ। ਮੈਂ ਤਾਂ ਕੱਖ ਨਹੀਂ ਲੈ ਜਾਣਾ, ਇੱਥੇ ਹੀ ਸਭ ਕੁਛ ਰਹਿ ਜਾਣਾ, ਤੁਹਾਡਾ ਹੀ ਆ ਤੇ ਤੁਹਾਡੇ ਵਾਸਤੇ ਹੀ ਬਣਾਉਣ ਡਈ ਆ।
ਉਹ ਤਾਂ ਗੱਲ ਹੈਗੀ ਹੈ।
ਤੇ ਮੇਰੀ ਧੀ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ। ਹੁਣ ਵੇਖੋ ਕਿਸ ਤਰ੍ਹਾਂ ਡਿਆ ਸ਼ਦਾਈਆਂ ਵਾਂਗੂ, ਕਦੀ ਉਹ ਕਿਸੇ ਨੂੰ ਫੋਨ ਕਰਦਾ, ਕਦੀ ਉਹ ਕਿਸੇ ਨੂੰ ਫੋਨ ਕਰਦਾ। ਆਹ ਪੈਸੇ ਉਹਨੇ ਇਸੇ ਕੰਮ ਲਈ ਰੱਖੇ ਸੀ। ਹੁਣ ਮੈਂ ਉਹਨੂੰ ਤਾਂ ਨਹੀਂ ਨਾ ਸੱਚ ਦੱਸਿਆ, ਜੇ ਉਹਨੂੰ ਸੱਚ ਦੱਸਦਾ ਤੇ ਤੈਨੂੰ ਭਲਾ ਉਹ ਪੁੱਛਦਾ ਨਾ।
ਉਹ ਤਾਂ ਹੈਗਾ ਹੀ ਹੈ ਮੰਮੀ, ਤੁਸੀਂ ਹੁਣ ਦੱਸਿਓ ਨਾ। ਕੋਈ ਨਹੀਂ, ਮੈਂ ਇੰਝ ਕਰਦੀ ਹਾਂ, ਮੇਰੇ ਕੋਲ ਨਾ ਥੋੜ੍ਹੇ ਜਿਹੇ ਪੈਸੇ ਮੈਂ ਇੱਦਾਂ ਰੱਖੇ ਸੀ, ਮੇਰੇ ਕੋਲ ਦਸ ਕੁ ਹਜ਼ਾਰ ਰੁਪਈਆ ਪਿਆ ਹੈਗਾ ਵਾ, ਉਹ ਮੈਂ ਤੁਹਾਨੂੰ ਦੇ ਦਾਂਗੀ ਵੀ। ਉਹ ਇੱਦਾਂ ਮੈਂ ਜਿਹੜੇ ਮੈਨੂੰ ਕੋਈ ਦੇ ਲੈ ਕੇ ਜਾਂਦਾ ਸੀ, ਉਹ ਮੈਂ ਆਪਣੇ ਸਾਂਭ ਛੱਡਦੀ ਹਾਂ। ਮੈਨੂੰ ਇਹ ਹੁੰਦਾ ਸੀ ਤੁਹਾਡੇ ਕੋਲ ਸਾਰੇ ਖਰਚੇ ਕਰਾਵਾਂ, ਆਪਣੇ ਨਾ ਵਰਤਾਂ।
ਚਲੋ ਇਹ ਵੀ ਤੇਰੀ ਬੜੀ ਸਿਆਣਪ ਆ ਕਿ ਤੂੰ ਆਪਣੇ ਪੈਸੇ ਸਾਂਭੇ ਆ, ਉਹਨਾਂ ਨੂੰ ਤੂੰ ਨਜਾਇਜ਼ ਨਹੀਂ ਵਰਤਿਆ ਹੈਗਾ। ਪਰ ਗਾਂਹ ਤੋਂ ਹੁਣ ਮੇਰੀ ਧੀ ਜੇ ਸਿਆਣੀ ਸੋਚਿਆ ਨਾ ਕਿ ਮੈਂ ਸਿਆਣੀ ਬਣਨਾ ਵਾ, ਤੇ ਹੁਣ ਸਿਆਣੀ ਬਣ ਜਾਵੇਂ।
ਨਹੀਂ, ਹੁਣ ਨਹੀਂ ਮੈਂ ਵਰਤਦੀ, ਹੁਣ ਮੈਂ ਆਪਣੇ ਘਰ ਨੂੰ ਘਰ ਸਮਝਾਂਗੀ ਵੀ। ਤੁਸੀਂ ਇੰਝ ਕਰੋ, ਹੁਣ ਤੁਸੀਂ ਲੰਮੇ ਪਾਓ, ਪੈਸੇ ਦੀ ਟੈਨਸ਼ਨ ਲਓ, ਓਨੇ ਕੁ ਹੈਗੇ ਆ ਘਰ, ਮੈਂ ਚੌਲ ਛੱਟਣ ਡਈ, ਮੈਂ ਛੱਟ ਲਾਂ ਵੀ।
ਚੱਲ ਤੂੰ ਰਹਿਣ ਦੇਣੇ ਸੀ ਚੌਲ।
ਕੋਈ ਨਹੀਂ, ਉਹ ਵੀ ਸਾਂਭੇ ਜਾਣਗੇ ਵੀ, ਮੁੜ ਕੇ ਜਦੋਂ ਬਣਾਉਣੇ ਹੋਣ ਔਖਾ ਹੋ ਜਾਂਦਾ ਵਾ।
ਚੱਲ ਠੀਕ ਆ, ਆਹ ਫੋਨ ਲੈ ਜਾ ਆਪਣਾ। ਚਲੋ ਸ਼ੁਕਰ ਆ ਪਰਮਾਤਮਾ, ਜੇ ਇੰਨੀ ਕੁ ਇਹਦੀ ਮਾਂ ਨੂੰ ਸੱਦਣ ਦੇ ਨਾਲ ਇਹਦੇ ਅੰਦਰ ਸਮਝਦਾਰੀ ਆ ਗਈ ਤੇ ਇਹ ਕੰਮ ਮੈਂ ਪਹਿਲਾਂ ਕਰ ਲੈਂਦੀ। ਮੈਂ ਤਾਂ ਤਾਂ ਨਹੀਂ ਆਂਦੀ, ਮੈਂ ਨਹੀਂ ਹਾਂ ਕਿ ਚੱਲ ਅੱਛਾ ਬੁਰੇ ਲੱਗੀਦਾ ਆ, ਫਿਰ ਵੀ ਜਿਹੜੇ ਕੁੜਮਾਂ ਦੀ ਰਿਸ਼ਤੇਦਾਰੀ ਹੁੰਦੀ ਹੈ, ਇੱਕ ਫੁੱਲਾਂ ਦੀ ਵਾਸ਼ਨਾ ਹੁੰਦੀ ਆ। ਤੇ ਮੈਂ ਉਹਨਾਂ ਨੂੰ ਦੱਸੂਗੀ ਤੇ ਅਗਲੇ ਸੋਚਣਗੇ ਸ਼ਾਇਦ ਸਾਡੀ ਧੀ ਦਾ ਨਾਂ ਝੂਠਾ ਹੀ ਲਾਉਂਦੀ ਆ। ਤੇ ਪਰ ਚਲੋ ਬਹੁਤ ਸੋਹਣਾ ਹੋ ਗਿਆ, ਜਿਹੜੀ ਇਹਦਾ ਵੀ ਦਿਮਾਗ ਕੰਮ ਕਰ ਗਿਆ ਹੁਣ। ਇੰਨਾ ਹੀ ਮੈਨੂੰ ਤਾਂ ਬਹੁਤ ਹੈ, ਮੇਰੇ ਬਾਬੇ ਬੁੱਢੇ ਸਾਹਿਬ ਦਾ ਧੰਨਵਾਦ ਹੈ।